ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਸ਼ਹੀਦੀ ਦਿਹਾੜੇ ਮੌਕੇ ਲਾਇਨ ਕਲੱਬ ਫਗਵਾੜਾ ਸਿਟੀ ਵੱਲੋਂ ਪ੍ਰਧਾਨ ਆਸ਼ੂ ਮਾਰਕੰਡਾ ਦੀ ਪ੍ਰਧਾਨਗੀ ਅਤੇ ਪ੍ਰੋਜੈਕਟ ਡਾਇਰੈਕਟਰ ਸੰਜੀਵ ਲਾਂਬਾ ਦੀ ਅਗਵਾਈ ਹੇਠ ਅੱਠਵਾਂ ਰਾਸ਼ਨ ਵੰਡ ਅਤੇ ਪੈਨਸ਼ਨ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪ੍ਰਵਾਸੀ ਭਾਰਤੀ ਮਦਨ ਮੋਹਨ ਸ਼ਰਮਾ ਅਤੇ ਉਹਨਾਂ ਦੀ ਪਤਨੀ ਪ੍ਰਵੀਨ ਸ਼ਰਮਾ ਹਾਜ਼ਰ ਹੋਏ, ਜਿਨ੍ਹਾਂ ਨੇ ਆਪਣੇ ਹੱਥੀਂ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਅਤੇ ਪੈਨਸ਼ਨ ਦੀ ਵੰਡ ਕੀਤੀ। ਇਸ ਮੌਕੇ ਤੇ ਆਏ ਹੋਏ ਮਹਿਮਾਨਾਂ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹਣਯੋਗ ਦੱਸਿਆ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸੰਸਥਾ ਜਿਸ ਤਰ੍ਹਾਂ ਦੇ ਵੀ ਜ਼ਰੂਰਤਮੰਦਾਂ ਦੇ ਲਈ ਕੰਮ ਕਰੇਗੀ, ਉਹ ਹਮੇਸ਼ਾ ਉਹਨਾਂ ਦਾ ਸਹਿਯੋਗ ਕਰਨਗੇ। ਇਸ ਮੌਕੇ ਸੰਸਥਾ ਵੱਲੋਂ ਆਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਰਾਸ਼ਨ ਵੰਡ ਸਮਾਗਮ ਮੌਕੇ ਗੁਰਦੀਪ ਕੰਗ, ਤਜਿੰਦਰ ਬਾਵਾ, ਅਸ਼ੋਕ ਵਧਵਾ, ਜਸਵੀਰ ਮਾਹੀ, ਅਸ਼ੋਕ ਮਨੀਲਾ, ਵਿੱਕੀ ਢੀਂਗਰਾ ਤੋਂ ਇਲਾਵਾ ਹੋਰ ਕਈ ਪਤਵੰਤੇ ਹਾਜ਼ਰ ਸਨ।
ਲਾਇਨਸ ਕਲੱਬ ਫਗਵਾੜਾ ਸਿਟੀ ਦੀ ਤਰਫ ਤੋਂ ਹਰ ਮਹੀਨੇ ਜਿਹੜਾ ਅਸੀਂ ਆਟਾ ਪੈਨਸ਼ਨ ਦਾ ਪ੍ਰੋਗਰਾਮ ਕਰਦੇ ਹਾਂ ਜੀ, ਤੇ ਅੱਜ ਵੀ ਅਸੀਂ ਪੱਚੀ ਲੇਡੀ ਨੂੰ ਰਾਸ਼ਨ, ਆਟਾ ਤੇ ਪੈਨਸ਼ਨ ਦਾ ਪ੍ਰੋਗਰਾਮ ਕੀਤਾ ਜੀ, ਜਿਨ੍ਹਾਂ ਦੇ ਵਿੱਚ ਅੱਜ ਸਾਡੇ ਮੁੱਖ ਮਹਿਮਾਨ ਅੰਕਲ ਜੀ ਸਾਡੇ ਮਦਨ ਮੋਹਨ ਸ਼ਰਮਾ ਜੀ, ਭੂਆ ਜੀ ਵੀਨਾ ਸ਼ਰਮਾ ਜੀ ਤੇ ਰੁਪਿੰਦਰ ਸ਼ਰਮਾ ਜੀ। ਜਿਹੜਾ ਅੱਜ ਦਾ ਪੂਰਾ ਖਰਚਾ ਆ ਜੀ ਪ੍ਰੋਗਰਾਮ ਦਾ ਸਾਰਾ ਹੈਗਾ ਆ, ਉਹ ਸਾਡੇ ਭੂਆ ਜੀ ਤੇ ਫੁੱਫੜ ਜੀ, ਅੰਕਲ ਜੀ ਤੇ ਅ, ਮਦਨ ਮੋਹਨ ਸ਼ਰਮਾ ਜੀ ਵੱਲੋਂ ਤੇ ਇੰਗਲੈਂਡ ਤੋਂ ਅਨਿਲ ਸ਼ਰਮਾ ਜੀ, ਸਿੱਧ ਸ਼ਕਤੀ ਪੀਠ ਮੰਦਿਰ ਨੋਟਿੰਘਮ ਯੂਕੇ ਵੱਲੋਂ ਕੀਤਾ ਗਿਆ ਜੀ। ਤੇ ਉਹ ਸਾਨੂੰ ਅ, ਹੋਰ ਵੀ ਸਾਨੂੰ ਆਸ਼ੀਰਵਾਦ ਕਹਿੰਦੇ ਵੀ ਜੋ ਵੀ ਤੁਸੀਂ ਅੱਗੇ ਸਾਡੀ ਜਿਹੜੀ ਕਲੱਬ ਪ੍ਰੋਗਰਾਮ ਕਰੂਗੀ, ਉਹ ਹੋਰ ਵੀ ਸਾਡੀ ਮਦਦ ਕਰਨ ਨੂੰ ਤਿਆਰ ਨੇ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਵੀ ਜਿਹੜਾ ਸਾਨੂੰ ਅੱਜ ਇਹਨਾਂ ਨੇ ਬਹੁਤ ਪਿਆਰ ਦਿੱਤਾ ਹੈ। ਅੱਜ ਦਾ ਜੋ ਵੀ ਪ੍ਰੋਗਰਾਮ ਦਾ ਖਰਚਾ ਕੀਤਾ ਹੈ ਜੀ, ਉਹ ਸਾਰਾ ਇਹਨਾਂ ਵੱਲੋਂ ਕੀਤਾ ਗਿਆ ਆ। ਤੇ ਸਾਡੇ ਨਾਲ ਤਜਿੰਦਰ ਬਾਵਾ ਜੀ, ਵਿੱਕੀ ਢਿੰਗਰਾ ਜੀ, ਸੁਨੀਲ ਢਿੰਗਰਾ ਜੀ, ਲੱਕੀ ਅ, ਭਾਜੀ ਆਪਣੇ ਈਸ਼ ਕੁਮਾਰ ਜੀ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਅ, ਸਾਡੇ ਪ੍ਰੋਗਰਾਮ ਦੇ ਰੌਣਕਾਂ ਲਾਈਆਂ ਜੀ। ਧੰਨ-
ਅਸੀਂ ਸਾਰੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਿਟੀ
ਲਾਇਨਸ ਕਲੱਬ ਫਗਵਾੜਾ
ਲਾਇਨਸ ਕਲੱਬ ਫਗਵਾੜਾ ਸਿਟੀ ਵਾਲਿਆਂ ਦੀ, ਕਿਉਂਕਿ ਉਹਨਾਂ ਨੇ ਸਾਨੂੰ ਇੱਥੇ ਆਉਣ ਦਾ ਦੁਬਾਰਾ ਮੌਕਾ ਦਿੱਤਾ ਅਤੇ ਅਸੀਂ ਬੜੇ ਖੁਸ਼ ਹੋਏ ਅਤੇ ਉਹਨਾਂ ਨੇ ਸਾਨੂੰ ਬੜਾ ਸਤਿਕਾਰ ਕੀਤਾ।
ਫਗਵਾੜਾ ਸਿਟੀ।
ਉਹਨਾਂ ਨੇ ਜੇ ਜਿਹੜਾ ਇਹ ਕੰਮ ਚੱਕਿਆ ਹੋਇਆ ਹੈ, ਪਰਮਾਤਮਾ ਉਹਨਾਂ ਦੀ ਮਨੋਕਾਮਨਾ ਪੂਰੀ ਕਰੇ, ਅੱਗੋਂ ਹੋਰ ਵੀ ਕੰਮ ਇਹ ਚੁੱਕਣ ਅਤੇ ਅਸੀਂ ਸਾਰੇ ਇਹਨਾਂ ਦਾ ਰਲ ਕੇ ਸਾਥ ਦੇਵਾਂਗੇ। ਅਤੇ ਇਹਨਾਂ ਨੇ ਇਹ ਇੱਕ ਅੱਜ ਆਟਾ ਅਤੇ ਰਾਸ਼ਨ ਸਪੋਂਸਰ ਕੀਤਾ, ਉਹ ਭਗਵਤੀ ਸ਼ਕਤੀ ਪੀਠ ਨੋਟਿੰਘਮ ਯੂਕੇ ਵੱਲੋਂ ਕੀਤਾ ਗਿਆ ਅਤੇ ਉਹਨਾਂ ਦੇ ਵੀ ਇਹ ਸਾਰੇ ਧੰਨਵਾਦ ਕਰਦੇ ਹਨ। ਅਤੇ ਅਸੀਂ ਇਹਨਾਂ ਨੂੰ ਇਹ ਕਹਿੰਦੇ ਹਾਂ ਕਿ ਹੋਰ ਵੀ ਜੋ ਸੰਸਥਾ ਤੁਹਾਡੀ ਚੱਲਦੀ ਹੈ, ਅੱਗੇ ਤੋਂ ਅੱਗੇ ਵਧਾਉਂਦੇ ਜਾਓ। ਇਹਨਾਂ ਨੇ ਇੱਕ ਹੋਰ ਉਪਰਾਲਾ ਕੀਤਾ ਹੈ ਜੋ ਕਿ ਬੱਚਿਆਂ ਨੂੰ, ਜਿਹੜੇ ਕਿ ਮਾਂ ਬਾਪ ਪੜ੍ਹਾ ਨਹੀਂ ਸਕਦੇ ਅਤੇ ਬੱਚੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਦਾ ਵੀ ਇਹਨਾਂ ਨੇ ਪੂਰਾ ਇੰਤਜ਼ਾਮ ਕੀਤਾ ਹੋਇਆ ਅਤੇ ਹੋਰ ਵੀ ਕਈ ਉਪਰਾਲੇ ਕਰਨਗੇ। ਤਾਂ ਜੇਕਰ ਤੁਸੀਂ ਸਾਰੇ ਸਹਿਯੋਗ ਦਿਓ ਰਲ ਕੇ ਸਾਡੇ ਸਾਰਿਆਂ ਦੇ ਨਾਲ।